ਵੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਇੱਕ ਹੋਰ ਵੀਡੀਓ ਤੋਂ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ ਜੀ। ਤੇ ਇਹ ਵੀਡੀਓ ਵਿੱਚ ਆਪਾਂ ਨੇ ਜੋ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਉਹ ਹੈਗੀ ਹੈ ਜੀ ਆਪਣੇ ਚਿਕਨ ਦੇ ਕੱਪੜੇ ਤੇ ਜੋ ਤੁਸੀਂ ਆਪਣੇ ਬਾਟਮ ਲੈਂਦੇ ਹੋ, ਜੋ ਆਪਣੇ ਉਸਦੇ ਨੀਚੇ ਜੋ ਕਟਾਮ ਬਣਾਏ ਹੁੰਦੇ ਨੇ, ਕਿ ਉਹਨੂੰ ਆਪਾਂ ਜੇ ਬਣਾਈਏ ਤਾਂ ਕਿੱਦਾਂ ਵਧੀਆ ਬਣਾ ਸਕਦੇ ਤੇ ਕਿੱਦਾਂ ਤੇ ਕਿਵੇਂ, ਕਿਉਂਕਿ ਕਈ ਵਾਰੀ ਆਪਾਂ ਇਸ ਚੀਜ਼ ਨੂੰ ਦੇਖਦੇ ਨਹੀਂ ਹੈਗੇ ਕਿ ਕਟਾਮ ਬਣੇ ਹੋਏ ਨੇ ਤੇ ਆਪਾਂ ਇਦਾਂ ਹੀ ਸਿੱਧੀ ਸਿਲਾਈ ਲਗਾ ਦਿੰਦੇ ਹਾਂ। ਜੇ ਆਪਾਂ ਥੋੜ੍ਹੀ ਜਿਹੀ ਕੋਸ਼ਿਸ਼ ਕਰੀਏ ਤੇ ਇਹ ਕਟਾਮ ਜੋ ਬਣਦੇ ਨੇ ਜੀ, ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਤੁਹਾਨੂੰ ਦੱਸਦੇ ਹਾਂ ਜੀ ਅਸੀਂ ਇਹ ਕਿੱਦਾਂ ਤੇ ਕਿਵੇਂ ਬਣਾਏ ਨੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਨੇ ਜੋ ਇਹ ਕੱਪੜਾ ਜੋ ਆਪਣਾ ਪੁੱਠਾ ਰੱਖਿਆ ਵਾ, ਕਿਉਂਕਿ ਨੀਚੇ ਇਸ ਦੇ ਕੱਪੜਾ ਹੁੰਦਾ ਵਾ, ਮਾਰਜਨ ਵਾਸਤੇ ਛੱਡਿਆ ਹੁੰਦਾ। ਤੇ ਜਿੱਦਾਂ ਇਸ ਦੇ ਜੋ ਕਟਾਮਾਂ ਦੀ ਆਪਣੀ ਕਢਾਈ ਕੀਤੀ ਹੋਈ ਹੈ, ਤੇ ਤੁਸੀਂ ਬਿਲਕੁਲ ਉਸਦੇ ਨਾਲ ਨਾਲ ਜੋ ਇਹਦੇ ਸਿਲਾਈ ਲਗਾਉਣੀ ਆ। ਕੋਈ ਆਪਣੇ ਇਸ ਵਿੱਚ ਬੁਕਰਮ ਨਹੀਂ ਪਾਈ, ਨਾ ਕੋਈ ਇਸ ਵਿੱਚ ਆਪਣਾ ਪੇਸਟਿੰਗ ਪੇਪਰ ਪਾਇਆ, ਕਿਉਂਕਿ ਇਸ ਦੇ ਨੀਚੇ ਪਹਿਲਾਂ ਹੀ ਕਢਾਈ ਹੋਣ ਕਰਕੇ ਤੇ ਜਦੋਂ ਆਪਾਂ ਇਸ ਨੂੰ ਕੱਪੜੇ ਨੂੰ ਫੋਲਡ ਕਰਾਂਗੇ ਤੇ ਆਪਣੇ ਜੋ ਕਟਾਮ ਬਣਾਵਾਂਗੇ ਉਹ ਹਾਰਡ ਬਣ ਜਾਣਗੇ। ਤੇ ਇਸ ਕਰਕੇ ਮੈਨੇ ਇਸ ਵਿੱਚ ਨਾ ਕੋਈ ਪੇਸਟਿੰਗ ਪੇਪਰ ਜਾਂ ਕੋਈ ਬੁਕਰਮ ਨਹੀਂ ਪਾਈ ਜੀ। ਤੇ ਆਪਾਂ ਨੂੰ ਬਸ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਵੇਂ ਆਪਣੇ ਕਟਾਮ ਦੀ ਕਢਾਈ ਦਿੱਤੀ ਹੋਈ ਹੈ, ਬਿਲਕੁਲ ਉਸਦੇ ਨਾਲ ਨਾਲ ਆਪਾਂ ਨੇ ਦੇਖੋ ਸਿਲਾਈ ਲਗਾਉਣੀ ਆ। ਤੇ ਕਿਉਂਕਿ ਜਿੰਨੀ ਵਧੀਆ ਆਪਾਂ ਇਸ ਦੇ ਨਾਲ ਨਾਲ ਸਿਲਾਈ ਲਗਾਵਾਂ ਤੇ ਆਪਣੇ ਜੋ ਪਲਾਜੋ ਦੇ ਕਟਾਮ ਨੇ ਓਨੇ ਸੋਹਣੇ ਬਣ ਕੇ ਤਿਆਰ ਹੋਣਗੇ। ਪਰ ਚੀਜ਼ ਬਣਾਉਣ ਵਾਸਤੇ ਥੋੜ੍ਹੀ ਜਿਹੀ ਮਿਹਨਤ ਆਪਣੀ ਜ਼ਿਆਦਾ ਹੁੰਦੀ ਆ ਤੇ ਥੋੜ੍ਹਾ ਜਿਹਾ ਇਹ ਬਰੀਕੀ ਕੰਮ ਹੋ ਜਾਂਦਾ, ਪਰ ਜਦੋਂ ਇਹ ਆਪਣਾ ਕੰਮ ਕੰਪਲੀਟ ਹੁੰਦਾ ਨਾ, ਤੇ ਤੁਸੀਂ ਉਸ ਤੋਂ ਬਾਅਦ ਦੇਖਿਓ ਕਿ ਇਹਦੇ ਜੋ ਕਟਾਮ ਬਣ ਕੇ ਤਿਆਰ ਹੋਣਗੇ ਕਿੰਨੇ ਸੋਹਣੇ ਬਣਨਗੇ। ਤੇ ਇਸ ਕਰਕੇ ਆਪਣੇ ਇਹ ਵੀਡੀਓ ਸਪੈਸ਼ਲ ਬਣਾਈ ਸੀਗੀ, ਜਾਂ ਮੇਰੀ ਭੈਣ ਨੇ ਕਿਸੇ ਨੇ ਪਲਾਜੋ ਬਣਾਉਣਾ ਜਾਂ ਤੁਸੀਂ ਸਟੇਟ ਸਲਵਾਰ ਬਣਾਉਣੀ ਹੈ, ਚਾਹੇ ਤੁਸੀਂ ਇਸਦੇ ਆਪਣਾ ਘੇਰੇ 'ਤੇ, ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਵਾ ਜਦੋਂ ਵੀ ਤੁਸੀਂ ਇਹ ਵਾਲੇ ਕੱਪੜੇ ਨੂੰ ਖਰੀਦਦੇ ਹੋ, ਤੇ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਕਿ ਜੋ ਆਪਣੇ ਇਸਦੇ ਕਟਾਮ ਦਿੱਤੇ ਹੋਏ ਨੇ ਆਪਾਂ ਉੱਦਾਂ ਹੀ ਇਸ ਨੂੰ ਬਣਾਈ ਹੈ ਨਾ, ਬਹੁਤ ਸੋਹਣੇ ਬਣਦੇ ਨੇ। ਇਹ ਜੀ ਆਪਣੇ ਕਟਾਮ ਦੇਖੋ ਪੂਰੇ ਬਣਾ ਲਏ ਆ, ਤੇ ਇਸ ਨੂੰ ਵਿੱਚ ਆਪਾਂ ਨੇ ਜੋ ਨਿੱਕੇ ਨਿੱਕੇ ਆ ਕੱਟ ਲਗਾ ਲਏ ਨੇ। ਤੇ ਹੁਣ ਆਪਾਂ ਇਸ ਨੂੰ ਜੋ ਫੋਲਡ ਕਰਕੇ ਦੇਖਦੇ ਹਾਂ ਕਿ ਕਿੱਦਾਂ ਦੀ ਫਿਨਿਸ਼ਿੰਗ ਆਈ ਹੈ। ਤੇ ਇਸ ਨੂੰ ਕੱਪੜੇ ਨੂੰ ਆਪਾਂ ਫੋਲਡ ਕਰਕੇ ਦੇਖੋ ਜੀ, ਇਸ ਦੇ ਉੱਪਰ ਆਪਾਂ ਨੇ ਇੱਕ ਸਿਲਾਈ ਜ਼ਰੂਰ ਲਗਾਉਣੀ ਆ। ਉਹ ਤੁਹਾਡੀ ਚੁਆਇਸ ਆ, ਤੁਸੀਂ ਪੈਰ ਪੈਰ ਦੀ ਲਗਾਓ ਚਾਹੇ ਕਟਾਮ ਦੇ ਨਾਲ ਨਾਲ ਲਗਾਓ, ਤਾਂ ਜੋ ਇਸਦਾ ਜੋ ਕੱਪੜਾ ਵਾ ਵਿੱਚ ਚੰਗੀ ਤਰ੍ਹਾਂ ਫਿਨਿਸ਼ਿੰਗ ਹੋ ਸਕੇ। ਉਹ ਕਟਾਮ ਬਣੇ ਹੁੰਦੇ ਨੇ ਤੇ ਉਸਦੇ ਆਪਾਂ ਬਿਨਾਂ ਬੁਕਰਮ ਤੋਂ ਤੇ ਬਿਨਾਂ ਜ਼ਿਆਦਾ ਮਿਹਨਤ ਕਰੇ ਤੋਂ ਆਪਾਂ ਇਦਾਂ ਹੀ ਕਟਾਮ ਬਣਾ ਸਕਦੇ ਹਾਂ। ਜੇ ਉਹਨਾਂ ਦੇ ਆਹ ਚੀਜ਼ ਵਾਲੀ ਕਢਾਈ ਦਿੱਤੀ ਹੋਈ ਹੈ ਕਿ ਆਪਾਂ ਇੱਥੇ ਕਟਾਮ ਬਣਾਉਣੇ ਨੇ, ਤੇ ਤੁਸੀਂ ਇਦਾਂ ਜ਼ਰੂਰ ਟਰਾਈ ਕਰਿਓ ਜੀ। ਜੋ ਇਹ ਕਟਾਮ ਬਣਦੇ ਨੇ ਬਹੁਤ ਸੋਹਣੇ ਬਣਦੇ ਨੇ ਤੇ ਨਾ ਆਪਣੀ ਜ਼ਿਆਦਾ ਮਿਹਨਤ ਹੁੰਦੀ ਆ, ਤੇ ਇਸ ਦੀ ਜੋ ਲੁੱਕ ਆ ਬਹੁਤ ਸੋਹਣੀ ਬਣਦੀ ਆ। ਤੇ ਤੁਸੀਂ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖੋ ਤਾਂ ਤੁਹਾਨੂੰ ਪਤਾ ਲੱਗ ਸਕੇ ਕਿ ਆਪਣੇ ਜੇ ਕਟਾਮ ਬਣਾਏ ਸੀ ਤੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰਿਆ ਕਰੋ। ਤੇ ਇੱਦਾਂ ਹੀ ਮੇਰੇ ਕਸਟਮਰ ਦੀ ਡਿਮਾਂਡ ਸੀਗੀ ਕਿ ਉਹ ਚਾਹੁੰਦੇ ਸੀਗੇ ਕਿ ਜਿੱਦਾਂ ਇਸ ਦੇ ਨੀਚੇ ਕਢਾਈ ਦਾ ਵਰਕ ਦਿੱਤਾ ਹੋਇਆ ਕਿ ਤੁਸੀਂ ਉਸਦੇ ਨਾਲ ਨਾਲ ਜੋ ਇੱਦਾਂ ਦੀ ਫਿਨਿਸ਼ਿੰਗ ਆ ਉਹ ਕਰੋ ਕਿ ਜਾਂ ਆਪਣੇ ਕਟਾਮ ਪ੍ਰੋਪਰ ਆਪਾਂ ਨੂੰ ਦਿਖ ਸਕਣ। ਤੇ ਆਪਣੇ ਵੀ ਬਣਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜੀ। ਦੇਖੋ ਤੁਹਾਡੇ ਸਾਹਮਣੇ ਨੇ ਕਿ ਜਿੱਦਾਂ ਇਸ ਦੇ ਕਟਾਮਾਂ ਦੀ ਕਢਾਈ ਕੀਤੀ ਸੀ, ਉਸਦੇ ਨਾਲ ਨਾਲ ਆਪਣੇ ਇਸ ਨੂੰ ਬਣਾਇਆ। ਕੋਈ ਆਪਣੇ ਬੁਕਰਮ ਨਹੀਂ ਪਾਈ, ਕੋਈ ਆਪਣੇ ਇਸ ਵਿੱਚ ਪੇਸਟਿੰਗ ਪੇਪਰ ਨਹੀਂ ਪਾਇਆ, ਤੇ ਸਿਰਫ ਆਪਾਂ ਇਸ ਨੂੰ ਸਿੰਪਲ ਤਰੀਕੇ ਨਾਲ ਹੀ ਬਣ ਆਪਣਾ ਪੈਂਟ ਪਲਾਜੋ ਜੋ ਬਣ ਕੇ ਤਿਆਰ ਆ।
ਤੇ ਪੂਰੀ ਫਿਨਿਸ਼ਿੰਗ ਦੇ ਨਾਲ ਜੋ ਆਪਣੇ ਇਸ ਦੇ ਕੱਟ ਵਰਕ ਵੀ ਬਣ ਗਏ ਨੇ।